ਮੈਂ ਖੇੜੀ ਵਾਲੇ ਬਾਬੇ ਨਾਲ ਉਹਦੀ ਕੁੜੀ ਵਿਆਹੀ ਸੀ। ਬਾਰ-ਬਾਰ ਮੇਰੇ ਤੋਂ ਦਾਜ ਦੀ ਮੰਗ ਕਰਦੇ ਸੀਗੇ, ਨਸ਼ੇ ਕਰਦਾ। ਤਿੰਨ ਚਾਰ ਵਾਰ ਕੁੜੀ ਲੜ ਕੇ ਤੋਰਤੀ, ਬੱਲੇ ਆਉਂਦੇ ਹਾਂ ਅਸੀਂ ਫੇਰ ਤੋਰ ਦਿੰਦੇ ਲੈ। ਹੁਣ ਵੀ ਤਿੰਨ ਮਹੀਨੇ ਹੋ ਗਏ ਕੁੜੀ ਨੂੰ ਮੇਰੇ ਕੋਲ ਘਰੇ ਬੈਠੀ ਨੂੰ। ਇੱਕ ਦਿਨ ਰਾਤ ਨੂੰ ਡੇਢ ਵਜੇ ਆਇਆ। ਅਸੀਂ ਪੁਲਿਸ ਦੇ ਕਾਰ ਇੱਕ ਸੌ ਬਾਰਾਂ 'ਤੇ ਮੈਂ ਉਦੋਂ ਵੀ ਕਾਲ ਕੀਤੀ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਉਦੋਂ ਤਿੰਨ ਬੰਦੇ ਮੇਰੇ ਘਰੇ ਆਏ ਸੀ, ਅੱਜ ਵੀ ਤਿੰਨ ਜਣੇ ਆਏ ਸੀਗੇ। ਫਿਰ ਮੇਰੀ ਮਾਂ ਨੂੰ ਬਿਠਾ ਲਿਆ, ਮੇਰੀ ਮਾਂ ਵੀ ਨਾਲ ਆਈ ਹੋਈ ਸੀਗੀ। ਤੇ ਇਹ ਤਿੰਨ ਜਣੇ ਇਹਦੇ ਨਾਲ ਹੋਰ ਆਏ ਸੀ, ਦੋ ਰਿਵਾਲਵਰ ਸੀਗੇ ਇਹਨਾਂ ਕੋਲ, ਦੋਹਾਂ ਰਿਵਾਲਵਰਾਂ ਨਾਲ ਇਹਨਾਂ ਨੇ ਗੋਲੀਆਂ ਮਾਰੀਆਂ। ਬਾਪੇ ਨੇ ਮੇਰੀ ਲੱਤ 'ਤੇ ਗੋਲੀ ਮਾਰੀ ਆ। ਕਹਿੰਦਾ ਮੈਂ ਲੈ ਕੇ ਜਾਊਂਗਾ, ਨਹੀਂ ਤੁਹਾਨੂੰ ਮਾਰੂਗਾ। ਕਹਿੰਦਾ ਤੁਹਾਨੂੰ ਮਾਰ ਕੇ ਮੈਂ ਲੈ ਕੇ ਜਾਊਂਗਾ ਜੀ। ਮੇਰੀ ਕੁੜੀ ਦੇ ਦਿਮਾਗ ਦੇ ਵਿੱਚ ਇਹਨੇ ਡਰ ਬਿਠਾ ਰੱਖਿਆ, ਡਰ ਬੁਰੀ ਤਰ੍ਹਾਂ, ਵੀ ਤੇਰੇ ਮਾਂ ਬਾਪਾ ਨੂੰ ਮੈਂ ਮਾਰ ਦੂੰ, ਤੇਰੀ ਮਾਂ ਨੂੰ ਮਾਰ ਦੂੰ, ਤੇਰੇ ਭਾਈ ਨੂੰ ਮਾਰ ਦੂੰ। ਉਹ ਡਰਾਈ ਪਈ ਆ। ਹੁਣ ਮੇਰੀ ਕੁੜੀ ਪੜ੍ਹਨਾ ਚਾਹੁੰਦੀ ਆ, ਪੜ੍ਹਨ ਵੀ ਨਹੀਂ ਦੇ ਰਿਹਾ ਮੇਰੀ ਕੁੜੀ ਨੂੰ। ਮੈਂ ਫੀਸ ਭਰੀ ਹੋਈ ਆ।
ਅੱਜ ਕਿੰਨੇ ਵਜੇ ਆਏ ਸੀ, ਕੀ ਮਾਮਲਾ ਹੋਇਆ?
ਇਹ ਸਵਾ ਤਿੰਨ ਵਜੇ ਮੇਰੇ ਘਰੇ ਆਇਆ। ਮੈਂ ਪੁਲਿਸ ਨੂੰ ਵੀ ਫੋਨ ਕੀਤਾ। ਇਹ ਮੈਨੂੰ ਕਹਿੰਦਾ ਮੈਂ ਕੰਧ ਟੱਪ ਦੂੰ। ਮੈਂ ਕਿਹਾ ਤੂੰ ਮੇਰੀ ਕੰਧ ਨਹੀਂ ਟੱਪ ਸਕਦਾ। ਇੱਕ ਕਹਿੰਦਾ ਸੀ, ਕਹਿੰਦਾ ਕੋਈ ਖਾੜਕੂ ਆ, ਕਹਿੰਦਾ ਮੇਰੇ ਨਾਲ ਬ੍ਰਹਮੇ ਦਾ ਬ੍ਰਹਮਾ ਬ੍ਰਹਮੇ ਦਾ ਕੋਈ ਬੰਦਾ ਸੀਗਾ ਉਹਦੇ ਨਾਲ, ਮੈਨੂੰ ਨਹੀਂ ਪਤਾ, ਮੈਂ ਪਹਿਲੀ ਵਾਰ ਦੇਖਿਆ। ਮੈਂ ਉਹਦੇ ਪੈਰਾਂ 'ਚ ਪੱਗ ਵੀ ਰੱਖੀ ਵੀ ਵੀਰੇ ਮੈਂ ਨਹੀਂ ਆਪਣੀ ਕੁੜੀ ਤੋਰਨੀ ਹੈਗੀ, ਵੀ ਆਹ ਕੁਛ ਕਰਦਾ। ਮੈਂ ਅੱਜ ਤੁਹਾਨੂੰ ਦਰਵਾਜ਼ਾ ਦਿਖਾਵਾਂ। ਜਦ ਮੈਂ ਦਰਵਾਜ਼ਾ ਦਿਖਾਉਣ ਨੂੰ ਕਿਹਾ ਵੀ ਆ ਜਾ, ਦੋ ਗੇਟ ਤੇ ਮੇਰੇ, ਜਦ ਮੈਂ ਪਿਛਲੇ ਦਰਵਾਜ਼ੇ ਵੱਲ ਨੂੰ ਲੈ ਕੇ ਜਾ ਰਹੀ ਸੀ, ਜਦ ਇਹਨੇ ਰਿਵਾਲਵਰ ਨਾਲ ਮੇਰੇ ਤੇ ਹਮਲਾ ਕਰਤਾ ਵੀ ਮੇਰਾ ਕਹਿੰਦਾ ਮੇਰੇ ਗੱਲਾਂ ਦੇ ਸਾਹਮਣੇ ਦੁਨੀਆ ਤੇ ਲੈ ਕੇ ਨਾ।
ਕਿੰਨੀਆਂ ਗੋਲੀਆਂ ਚਲਾਈਆਂ ਨੇ?
ਪਤਾ ਹੀ ਨਹੀਂ ਕਿੰਨੀਆਂ ਚਲਾਈਆਂ, ਦੋ ਰਿਵਾਲਵਰ ਸੀਗੇ। ਮੈਨੂੰ ਨਹੀਂ ਪਤਾ, ਮੇਰੇ ਪੱਟ 'ਚ ਗੋਲੀ ਵੱਜੀ ਆ, ਪਿੱਛੇ ਲੱਤ 'ਚ ਗੋਲੀ ਵੱਜ ਕੇ ਮੂਹਰੇ ਨਿਕਲ ਗਈ ਆ।
ਕਿੱਥੇ ਵੱਜੀ ਤੁਹਾਡੀ ਗੋਲੀ? ਪਹਿਲਾਂ ਕੋਈ ਤ- ਤੁਸੀਂ ਕੰਪਲੇਂਟ ਦਿੱਤੀ ਸੀ ਇਹਦੇ ਖਿਲਾਫ?
ਪਹਿਲਾਂ ਵੀ ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ ਸੀਗੀ। ਜਿੱਦਣ ਰਾਤ ਨੂੰ ਇਹਨੇ ਮੇਰੇ ਘਰ 'ਤੇ ਹਮਲਾ ਕੀਤਾ, ਮੇਰੇ ਦਰਵਾਜ਼ੇ ਤੋੜੇ ਪਏ ਨੇ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ।
ਕੀ ਮੰਗ ਕਰਦੇ ਹੋ?
ਮੈਂ ਇਨਸਾਫ ਦੀ ਮੰਗ ਕਰਦੀ ਹਾਂ। ਮੈਂ ਖੇੜੀ ਵਾਲੇ ਬਾਬੇ ਨਾਲ ਉਹਦੀ ਕੁੜੀ ਵਿਆਹੀ ਸੀ। ਬਾਰ-ਬਾਰ ਮੇਰੇ ਤੋਂ ਦਾਜ ਦੀ ਮੰਗ ਕਰਦੇ ਸੀਗੇ, ਨਸ਼ੇ ਕਰਦਾ। ਤਿੰਨ ਚਾਰ ਵਾਰ ਕੁੜੀ ਲੜ ਕੇ ਤੋਰਤੀ, ਬੱਲੇ ਆਉਂਦੇ ਹਾਂ ਅਸੀਂ ਫੇਰ ਤੋਰ ਦਿੰਦੇ ਲੈ। ਹੁਣ ਵੀ ਤਿੰਨ ਮਹੀਨੇ ਹੋ ਗਏ ਕੁੜੀ ਨੂੰ ਮੇਰੇ ਕੋਲ ਘਰੇ ਬੈਠੀ ਨੂੰ। ਇੱਕ ਦਿਨ ਰਾਤ ਨੂੰ ਡੇਢ ਵਜੇ ਆਇਆ। ਅਸੀਂ ਪੁਲਿਸ ਦੇ ਕਾਰ ਇੱਕ ਸੌ ਬਾਰਾਂ 'ਤੇ ਮੈਂ ਉਦੋਂ ਵੀ ਕਾਲ ਕੀਤੀ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਉਦੋਂ ਤਿੰਨ ਬੰਦੇ ਮੇਰੇ ਘਰੇ ਆਏ ਸੀ, ਅੱਜ ਵੀ ਤਿੰਨ ਜਣੇ ਆਏ ਸੀਗੇ। ਫਿਰ ਮੇਰੀ ਮਾਂ ਨੂੰ ਬਿਠਾ ਲਿਆ, ਮੇਰੀ ਮਾਂ ਵੀ ਨਾਲ ਆਈ ਹੋਈ ਸੀਗੀ। ਤੇ ਇਹ ਤਿੰਨ ਜਣੇ ਇਹਦੇ ਨਾਲ ਹੋਰ ਆਏ ਸੀ, ਦੋ ਰਿਵਾਲਵਰ ਸੀਗੇ ਇਹਨਾਂ ਕੋਲ, ਦੋਹਾਂ ਰਿਵਾਲਵਰਾਂ ਨਾਲ ਇਹਨਾਂ ਨੇ ਗੋਲੀਆਂ ਮਾਰੀਆਂ। ਬਾਪੇ ਨੇ ਮੇਰੀ ਲੱਤ 'ਤੇ ਗੋਲੀ ਮਾਰੀ ਆ। ਕਹਿੰਦਾ ਮੈਂ ਲੈ ਕੇ ਜਾਊਂਗਾ, ਨਹੀਂ ਤੁਹਾਨੂੰ ਮਾਰੂਗਾ। ਕਹਿੰਦਾ ਤੁਹਾਨੂੰ ਮਾਰ ਕੇ ਮੈਂ ਲੈ ਕੇ ਜਾਊਂਗਾ ਜੀ। ਮੇਰੀ ਕੁੜੀ ਦੇ ਦਿਮਾਗ ਦੇ ਵਿੱਚ ਇਹਨੇ ਡਰ ਬਿਠਾ ਰੱਖਿਆ, ਡਰ ਬੁਰੀ ਤਰ੍ਹਾਂ, ਵੀ ਤੇਰੇ ਮਾਂ ਬਾਪਾ ਨੂੰ ਮੈਂ ਮਾਰ ਦੂੰ, ਤੇਰੀ ਮਾਂ ਨੂੰ ਮਾਰ ਦੂੰ, ਤੇਰੇ ਭਾਈ ਨੂੰ ਮਾਰ ਦੂੰ। ਉਹ ਡਰਾਈ ਪਈ ਆ। ਹੁਣ ਮੇਰੀ ਕੁੜੀ ਪੜ੍ਹਨਾ ਚਾਹੁੰਦੀ ਆ, ਪੜ੍ਹਨ ਵੀ ਨਹੀਂ ਦੇ ਰਿਹਾ ਮੇਰੀ ਕੁੜੀ ਨੂੰ। ਮੈਂ ਫੀਸ ਭਰੀ ਹੋਈ ਆ।
ਅੱਜ ਕਿੰਨੇ ਵਜੇ ਆਏ ਸੀ, ਕੀ ਮਾਮਲਾ ਹੋਇਆ?
ਇਹ ਸਵਾ ਤਿੰਨ ਵਜੇ ਮੇਰੇ ਘਰੇ ਆਇਆ। ਮੈਂ ਪੁਲਿਸ ਨੂੰ ਵੀ ਫੋਨ ਕੀਤਾ। ਇਹ ਮੈਨੂੰ ਕਹਿੰਦਾ ਮੈਂ ਕੰਧ ਟੱਪ ਦੂੰ। ਮੈਂ ਕਿਹਾ ਤੂੰ ਮੇਰੀ ਕੰਧ ਨਹੀਂ ਟੱਪ ਸਕਦਾ। ਇੱਕ ਕਹਿੰਦਾ ਸੀ, ਕਹਿੰਦਾ ਕੋਈ ਖਾੜਕੂ ਆ, ਕਹਿੰਦਾ ਮੇਰੇ ਨਾਲ ਬ੍ਰਹਮੇ ਦਾ ਬ੍ਰਹਮਾ ਬ੍ਰਹਮੇ ਦਾ ਕੋਈ ਬੰਦਾ ਸੀਗਾ ਉਹਦੇ ਨਾਲ, ਮੈਨੂੰ ਨਹੀਂ ਪਤਾ, ਮੈਂ ਪਹਿਲੀ ਵਾਰ ਦੇਖਿਆ। ਮੈਂ ਉਹਦੇ ਪੈਰਾਂ 'ਚ ਪੱਗ ਵੀ ਰੱਖੀ ਵੀ ਵੀਰੇ ਮੈਂ ਨਹੀਂ ਆਪਣੀ ਕੁੜੀ ਤੋਰਨੀ ਹੈਗੀ, ਵੀ ਆਹ ਕੁਛ ਕਰਦਾ। ਮੈਂ ਅੱਜ ਤੁਹਾਨੂੰ ਦਰਵਾਜ਼ਾ ਦਿਖਾਵਾਂ। ਜਦ ਮੈਂ ਦਰਵਾਜ਼ਾ ਦਿਖਾਉਣ ਨੂੰ ਕਿਹਾ ਵੀ ਆ ਜਾ, ਦੋ ਗੇਟ ਤੇ ਮੇਰੇ, ਜਦ ਮੈਂ ਪਿਛਲੇ ਦਰਵਾਜ਼ੇ ਵੱਲ ਨੂੰ ਲੈ ਕੇ ਜਾ ਰਹੀ ਸੀ, ਜਦ ਇਹਨੇ ਰਿਵਾਲਵਰ ਨਾਲ ਮੇਰੇ ਤੇ ਹਮਲਾ ਕਰਤਾ ਵੀ ਮੇਰਾ ਕਹਿੰਦਾ ਮੇਰੇ ਗੱਲਾਂ ਦੇ ਸਾਹਮਣੇ ਦੁਨੀਆ ਤੇ ਲੈ ਕੇ ਨਾ।
ਕਿੰਨੀਆਂ ਗੋਲੀਆਂ ਚਲਾਈਆਂ ਨੇ?
ਪਤਾ ਹੀ ਨਹੀਂ ਕਿੰਨੀਆਂ ਚਲਾਈਆਂ, ਦੋ ਰਿਵਾਲਵਰ ਸੀਗੇ। ਮੈਨੂੰ ਨਹੀਂ ਪਤਾ, ਮੇਰੇ ਪੱਟ 'ਚ ਗੋਲੀ ਵੱਜੀ ਆ, ਪਿੱਛੇ ਲੱਤ 'ਚ ਗੋਲੀ ਵੱਜ ਕੇ ਮੂਹਰੇ ਨਿਕਲ ਗਈ ਆ।
ਕਿੱਥੇ ਵੱਜੀ ਤੁਹਾਡੀ ਗੋਲੀ? ਪਹਿਲਾਂ ਕੋਈ ਤ- ਤੁਸੀਂ ਕੰਪਲੇਂਟ ਦਿੱਤੀ ਸੀ ਇਹਦੇ ਖਿਲਾਫ?
ਪਹਿਲਾਂ ਵੀ ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ ਸੀਗੀ ਜਿੱਦਾਂ ਰਾਤ ਨੂੰ ਇਹਨੇ ਮੇਰੇ ਘਰ ਤੇ ਹਮਲਾ ਕੀਤਾ, ਮੇਰੇ ਦਰਵਾਜ਼ੇ ਤੋੜੇ ਪਏ ਨੇ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ।
ਕੀ ਮੰਗ ਕਰਦੇ ਹੋ?
ਮੈਂ ਇਨਸਾਫ ਦੀ ਮੰਗ ਕਰਦੀ ਹਾਂ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।